ਸਤਾਰਾਂ ਸੌ ਅਠਤਾਲੀ ਦੇ ਵਿੱਚ ਵਿਸਾਖੀ ਵਾਲੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਸਰਬੱਤ Khalsa ਹੋਇਆ। ਇਹ ਜ਼ਕਰੀਆ ਖਾਨ ਤੇ ਯਹੀਆ ਖਾਨ ਦੇ ਰਾਜ ਤੋਂ ਬਾਅਦ ਪਹਿਲੀ ਵਾਰ ਸਿੱਖਾਂ ਦਾ ਵੱਡਾ ਇਕੱਠ ਸ਼੍ਰੀ Akal ਤਖਤ ਸਾਹਿਬ ਦੇ ਉੱਪਰ ਹੋਇਆ ਸੀ। ਇਸ ਇਕੱਠ ਦੇ ਵਿੱਚ ਸਿੱਖਾਂ ਨੇ ਆਪਣੇ ਛਿਆਹਠ ਜਥੇ ਜਿਹੜੇ ਤੋੜ ਕੇ ਉਹਨੂੰ ਗਿਆਰਾਂ ਮਿਸਲਾਂ ਦੇ ਵਿੱਚ ਵੰਡ ਲਿਆ ਸੀ। ਤਾਂ ਗਿਆਰਾਂ ਮਿਸਲਾਂ ਤੋਂ ਬਾਅਦ ਵੀ ਇੱਕ ਸਾਂਝੀ ਜਥੇਬੰਦੀ ਬਣਾਈ ਗਈ, ਜਿਹਦਾ ਨਾਮ ਰੱਖਿਆ ਗਿਆ ਦਲ Khalsa. ਦਲ Khalsa ਦਾ ਮੁਖੀ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਥਾਪਿਆ ਗਿਆ। ਭਾਵੇਂ ਕਿ ਉਸ ਵੇਲੇ ਕੌਮ ਦੇ ਆਗੂ ਨਵਾਬ ਕਪੂਰ ਸਿੰਘ ਜੀ ਸਨ, ਸਾਰਾ ਕੁਝ ਨਵਾਬ ਕਪੂਰ ਸਿੰਘ ਜਿਹੜੇ ਸੀ ਕੌਮ ਦੀ ਰਹਿਨਮਾਈ ਕਰਦੇ ਸੀ, ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਦਲ Khalsa ਦਾ ਮੁਖੀ ਬਣਾ ਦਿੱਤਾ ਗਿਆ। ਗਿਆਰਾਂ ਮਿਸਲਾਂ ਦੇ ਵਿੱਚ ਸਿੱਖਾਂ ਨੂੰ ਵੰਡ ਦਿੱਤਾ ਗਿਆ। ਤਾਂ ਉਸ ਵੇਲੇ ਸਿੱਖਾਂ ਨੇ ਵਿਚਾਰ ਕੀਤੀ ਕਿ ਕਿੰਨਾ ਕੁ ਚਿਰ ਜੰਗਲਾਂ ਦੇ ਵਿੱਚ ਲੁਕ ਲੁਕ ਕੇ ਰਵਾਂਗੇ, ਕਿੰਨਾ ਕੁ ਚਿਰ ਲੁਕ ਲੁਕ ਕੇ ਜਿਹੜੀਆਂ ਲੜਾਈਆਂ ਕਰਾਂਗੇ, ਸਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇੱਕ ਕਿਲ੍ਹਾ ਜਿਹੜਾ ਉਹਦੀ ਉਸਾਰੀ ਕਰ ਲੈਣੀ ਚਾਹੀਦੀ ਹੈ। ਤਾਂ ਉਸ ਵੇਲੇ ਸਿੱਖਾਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਕੀਤਾ, ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਇੱਕ ਕਿਲ੍ਹਾ ਉਸਾਰਨਾ ਸ਼ੁਰੂ ਕੀਤਾ, ਜਿਹਦਾ ਨਾਮ ਰੱਖਿਆ ਰਾਮ ਰੌਣੀ ਦਾ ਕਿਲ੍ਹਾ। ਇਹ ਰਾਮ ਰੌਣੀ ਸਾਹਿਬ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਨਾਮ ਦੇ ਉੱਪਰ ਹੀ ਕਿਲ੍ਹੇ ਦਾ ਨਾਮ ਜਿਹੜਾ ਉਹ ਰੱਖਿਆ ਗਿਆ ਸੀ। ਆਪੇ Sikh ਮਿਸਤਰੀ ਸੀ, ਆਪੇ Sikh ਜਿਹੜੇ ਕੰਮ ਕਰਨ ਵਾਲੇ ਸੀ। ਆਲੇ ਦੁਆਲੇ ਘਾਣੀ ਬਣਾਈ ਗਈ ਤੇ ਘਾਣੀ ਬਣਾ ਕੇ ਆਪੇ ਸਿੱਖਾਂ ਨੇ ਕੱਚੀ ਕੰਧ ਦਾ ਜਿਹੜਾ ਸੀ ਕਿਲ੍ਹਾ ਉਸਾਰਨਾ ਸ਼ੁਰੂ ਕੀਤਾ। ਤਾਂ ਇਹ ਕਿਲ੍ਹਾ ਕੋਈ ਬਹੁਤਾ ਵੱਡਾ ਵੀ ਨਹੀਂ ਸੀ, ਲਗਭਗ ਪੰਜ ਸੌ ਦੇ ਕਰੀਬ Sikh ਜਿਹੜੇ ਸਨ ਉਸ ਕਿਲ੍ਹੇ ਵਿੱਚ ਰਹਿ ਸਕਦੇ ਸੀ। ਤਾਂ ਬੜੀ ਤੇਜ਼ੀ ਦੇ ਨਾਲ ਸਿੱਖਾਂ ਨੇ ਰਾਮ ਰੌਲੀ ਦਾ ਕਿਲ੍ਹਾ ਜਿਹੜਾ ਉਹ ਉਹਦੀ ਉਸਾਰੀ ਕਰਵਾ ਲਈ। ਦੂਜੇ ਪਾਸੇ ਗਿਆਰਾਂ ਅਪ੍ਰੈਲ ਸਤਾਰਾਂ ਸੌ ਅਠਤਾਲੀ ਈਸਵੀ ਨੂੰ ਮੀਰ ਮਨੂ ਜਿਹੜਾ ਉਹ ਲਾਹੌਰ ਦਾ ਸੂਬੇਦਾਰ ਬਣ ਜਾਂਦਾ ਹੈ। ਲਾਹੌਰ ਦਾ ਸੂਬੇਦਾਰ ਬਣਨ ਤੋਂ ਬਾਅਦ ਉਹਨੇ ਮੁਲਤਾਨ ਦੇ ਉੱਪਰ ਵੀ ਆਪਣਾ ਕਬਜ਼ਾ ਜਿਹੜਾ ਉਹ ਕਰ ਲਿਆ ਸੀ। ਤਾਂ ਹੁਣ ਉਸ ਨੇ ਸਿੱਖਾਂ ਵਾਲੇ ਪਾਸੇ ਨੂੰ ਧਿਆਨ ਦੇਣਾ ਸ਼ੁਰੂ ਕੀਤਾ। ਤਾਂ ਸਿੱਖਾਂ ਨੂੰ ਜਿਹੜਾ ਸੀ ਉਹਨਾਂ ਨੇ Punjab ਦੇ ਵਿੱਚੋਂ ਜਿਵੇਂ ਜ਼ਕਰੀਆ ਖਾਨ ਨੇ ਐਲਾਨ ਕੀਤਾ, ਜਿਵੇਂ ਯਹੀਆ ਖਾਨ ਨੇ ਕੀਤਾ, ਉਵੇਂ ਮੀਰ ਮਨੂ ਨੇ ਐਲਾਨ ਕੀਤਾ ਕਿ ਸਿੱਖਾਂ ਨੂੰ ਜਿਹੜਾ ਵਾ ਪਕੜ ਪਕੜ ਕੇ ਖਤਮ ਕਰ ਦਿੱਤਾ ਜਾਏ, ਸਿੱਖਾਂ ਦੇ ਕੇਸ ਕਤਲ ਕਰ ਦਿੱਤੇ ਜਾਣ, ਜਿਹੜਾ ਸਿੱਖਾਂ ਦੀ ਸੂਹ ਦੇਵੇਗਾ ਉਹਨੂੰ ਸਰਕਾਰੀ ਤੌਰ ਤੇ ਇਨਾਮ ਦਿੱਤਾ ਜਾਵੇਗਾ। ਤਾਂ ਉਸ ਵੇਲੇ ਦੇ ਨਾਲ ਸਤਾਰਾਂ ਸੌ ਅਠਤਾਲੀ ਨੂੰ ਦੀਵਾਲੀ ਵਾਲੇ ਦਿਨ ਬਹੁਤ ਸਾਰੇ Sikh ਸ਼੍ਰੀ Akal ਤਖਤ ਸਾਹਿਬ ਦੇ ਉੱਪਰ ਇਕੱਠੇ ਹੋਏ ਸੀ। ਇਸ ਗੱਲ ਦਾ ਪਤਾ ਜਦੋਂ ਮੀਰ ਮਨੂ ਨੂੰ ਲੱਗਾ ਤੇ ਉਹਨੇ ਉਸ ਵੇਲੇ ਜਲੰਧਰ ਦੇ ਫੌਜਦਾਰ ਅਦੀਨਾ ਬੇਗ ਨੂੰ ਲਿਖਿਆ ਕਿ ਸਿੱਖਾਂ ਨੂੰ ਜਿਹੜਾ ਅੰਮ੍ਰਿਤਸਰ ਦੀ ਧਰਤੀ ਤੇ ਘੇਰਾ ਪਾ ਕੇ ਖਤਮ ਕਰ ਦਿੱਤਾ ਜਾਏ। ਅਦੀਨਾ ਬੇਗ ਆਪਣੀ ਫੌਜ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਜਾਂਦਾ ਹੈ ਤੇ ਆਣ ਕੇ ਜਿਹੜੇ Sikh ਸਨ ਉਹ ਸ਼੍ਰੀ Akal ਤਖਤ ਸਾਹਿਬ ਤੋਂ ਜਾ ਕੇ ਰਾਮ ਰੌਣੀ ਦੇ ਕਿਲੇ ਦੇ ਵਿੱਚ ਦਾਖਲ ਹੋ ਜਾਂਦੇ ਹੈ। ਕੁਝ Sikh ਜਿਹੜੇ ਸਨ ਉਹ ਬਾਹਰ ਜੰਗਲਾਂ ਦੇ ਵਿੱਚ ਜਾ ਕੇ ਛੁਪ ਜਾਂਦੇ ਆ। ਤਾਂ ਪੰਜ ਸੌ ਦੇ ਕਰੀਬ ਜਿਹੜੇ Sikh ਰਾਮ ਰੌਣੀ ਦੇ ਕਿਲ੍ਹੇ ਦੇ ਵਿੱਚ ਛੁਪੇ ਹੋਏ ਸਨ, ਉਹਨਾਂ ਨੂੰ ਜਾ ਕੇ ਅਦੀਨਾ ਬੇਗ ਘੇਰਾ ਪਾ ਲੈਂਦਾ। ਨਿੱਕੀਆਂ ਮੋਟੀਆਂ ਝੜਫਾਂ ਹੁੰਦੀਆਂ, Sikh ਬਾਹਰ ਆਉਂਦੇ ਨੇ, ਲੜ ਕੇ ਫੇਰ ਕਿਲ੍ਹੇ ਦੇ ਵਿੱਚ ਵੜ ਜਾਂਦੇ ਨੇ। ਕਦੇ ਜਿਹੜੇ ਬਾਹਰ Sikh ਜੰਗਲਾਂ ਦੇ ਵਿੱਚ ਲੁਕੇ ਹੋਏ ਸਨ ਉਹ ਆਉਂਦੇ ਨੇ, ਅਦੀਨਾ ਬੇਗ ਦੀ ਫੌਜ ਤੇ ਹਮਲਾ ਕਰਕੇ ਨਿੱਕੀ ਜਿਹੀ ਝੜਫ ਹੁੰਦੀ ਹੈ ਤੇ ਫੇਰ ਜਾ ਕੇ ਜੰਗਲਾਂ 'ਚ ਛੁਪ ਜਾਂਦੇ ਹੈ।
ਜਿਹੜੇ ਰਾਮ ਰੌਣੀ ਦੇ ਕਿਲ੍ਹੇ ਦੇ ਵਿੱਚ ਪੰਜ ਸੌ ਦੇ ਕਰੀਬ Sikh ਸਨ, ਉਹਨਾਂ ਦੇ ਕੋਲੋਂ ਖਾਣ ਪੀਣ ਦੀਆਂ ਰਸਤਾਂ ਬਸਤਾਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਸੀ। ਤਾਂ ਸਹਿਜੇ ਸਹਿਜੇ ਨਿਤ ਦਿਨ ਦੀ ਲੜਾਈ ਦੇ ਕਰਕੇ ਪੰਜ ਸੌ ਦੇ ਵਿੱਚੋਂ ਦੋ ਸੌ Sikh ਜਿਹੜਾ ਉਹ ਸ਼ਹੀਦ ਹੋ ਚੁੱਕਾ ਸੀ। ਤਾਂ ਉਸ ਵੇਲੇ ਖਾਸ ਗੱਲ ਕੀ ਸੀ? ਖਾਸ ਗੱਲ ਸੀ ਕਿ ਅਦੀਨਾ ਬੇਗ ਦੀ ਫੌਜ ਦੇ ਵਿੱਚ ਇੱਕ Sikh ਜਰਨੈਲ ਵੀ ਨੌਕਰੀ ਕਰਦਾ ਸੀ। ਉਹ Sikh ਜਰਨੈਲ ਦਾ ਨਾਮ ਸੀ ਸਰਦਾਰ ਜੱਸਾ ਸਿੰਘ ਈਚੋਗਿੱਲ। ਇਸੇ ਸਰਦਾਰ ਜੱਸਾ ਸਿੰਘ ਈਚੋਗਿੱਲ ਨੂੰ ਆਪਾਂ ਬਾਅਦ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਮ ਨਾਲ ਯਾਦ ਕਰਦੇ ਹਾਂ। ਤਾਂ ਸਰਦਾਰ ਜੱਸਾ ਸਿੰਘ ਈਚੋਗਿੱਲ ਜਿਹੜਾ ਸੀ ਭਗਵਾਨ ਸਿੰਘ ਦਾ ਪੁੱਤਰ ਸੀ। ਈਚੋਗਿੱਲ ਪਿੰਡ ਦੇ ਵਿੱਚ ਇਹਦਾ ਜਨਮ ਹੋਇਆ ਸੀ। ਈਚੋ ਇਹ ਸਰਦਾਰ ਜੱਸਾ ਸਿੰਘ ਈਚੋਗਿੱਲ ਜਿਹੜਾ ਪੰਜ ਭਰਾ ਸੀ, ਪੰਜ ਭਰਾਵਾਂ ਦੇ ਵਿੱਚੋਂ ਤਾਰਾ ਸਿੰਘ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਅਦੀਨਾ ਬੇਗ ਦੀ ਫੌਜ ਵਿੱਚ ਨੌਕਰੀ ਕਰਨ ਲੱਗ ਜਾਂਦੇ ਆ। ਉਹਦੇ ਬਾਰੇ ਇਤਿਹਾਸ ਦੇ ਵਿੱਚ ਦੋ ਤਰ੍ਹਾਂ ਦਾ ਦੋ ਤਰ੍ਹਾਂ ਦੇ ਤੱਥ ਮਿਲਦੇ ਆ। ਕੋਈ ਇਤਿਹਾਸਕਾਰ ਕਹਿੰਦੇ ਆ ਕਿ ਸਰਦਾਰ ਜੱਸਾ ਸਿੰਘ ਜੀ ਦੇ ਘਰ ਬੱਚੀ ਦਾ ਜਨਮ ਹੋਇਆ, ਤਾਂ ਜਿਸ ਤੋਂ ਬਾਅਦ ਉਹਨਾਂ ਦੀ ਪਤਨੀ ਨੇ ਸਰਦਾਰ ਜੱਸਾ ਸਿੰਘ ਨੂੰ ਬਿਨਾਂ ਦੱਸਿਆਂ ਉਸ ਬੱਚੀ ਨੂੰ ਮਾਰ ਦਿੱਤਾ। ਪੰਥ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਪੰਥ ਨੇ ਉਹਨਾਂ ਨੂੰ ਆਪਣੇ ਚੋਂ ਛੇਕ ਦਿੱਤਾ। ਪਰ ਅਸਲ ਗੱਲ ਇਉਂ ਹੈ ਕਿ ਇਹ ਸਿੱਖਾਂ ਦਾ ਇੱਕ ਡਰਾਮਾ ਸੀ। ਸਰਦਾਰ ਜੱਸਾ ਸਿੰਘ ਜੀ ਮੁਗਲਾਂ ਦੀ ਫੌਜ ਵਿੱਚ ਇਸ ਕਰਕੇ ਸ਼ਾਮਲ ਹੋਏ ਸੀ ਕਿ ਉਹਨਾਂ ਦੀ ਅੰਦਰ ਦੀ ਜਿਹੜੀ ਖਬਰ ਹੈ ਉਹ ਸਿੱਖਾਂ ਨੂੰ ਪਤਾ ਲੱਗਦੀ ਰਹੇ। ਭਾਵੇਂ ਕਿ ਇਹ ਸਾਰਾ ਕੁਝ ਕਿਹਾ ਗਿਆ ਕਿ ਸਰਦਾਰ ਜੱਸਾ ਸਿੰਘ ਨੂੰ ਬੱਚੀ ਦੇ ਮਾਰਨ ਕਰਕੇ ਸੇਕਿਆ ਗਿਆ ਹੈ, ਤਾਂ ਕਿ ਮੁਗਲ ਵੀ ਜਿਹੜੇ ਸੀ ਇਸ ਗੱਲ ਦੇ ਉੱਪਰ ਯਕੀਨ ਕਰ ਲੈਣਾ ਕਰਨ। ਤੇ ਸਰਦਾਰ ਜੱਸਾ ਸਿੰਘ ਜੀ ਆਪਣੇ ਬਾਕੀ ਦੇ ਤਿੰਨ ਭਰਾਵਾਂ ਦੇ ਨਾਲ ਉਸ ਵੇਲੇ ਅਦੀਨਾ ਬੇਗ ਦੇ ਕੋਲ ਨੌਕਰੀ ਕਰਦੇ ਪਏ ਸਨ। ਤਾਂ ਰਾਮ ਰੌਣੀ ਦੇ ਕਿਲ੍ਹੇ ਨੂੰ ਘੇਰਾ ਪਿਆ ਹੋਇਆ, ਘੇਰੇ ਪਏ ਨੂੰ ਦੋ ਮਹੀਨੇ ਦੇ ਕਰੀਬ ਸਮਾਂ ਜਿਹੜਾ ਉਹ ਹੋ ਚੁੱਕਾ ਹੈ। Sikh ਬਾਹਰ ਆਉਂਦੇ ਆ, ਲੜ ਕੇ ਫੇਰ ਅੰਦਰ ਚਲ ਜਾਂਦੇ ਆ, ਬਾਹਰ ਵਾਲੇ Sikh ਹਮਲਾ ਕਰਦੇ ਆ, ਲੜ ਕੇ ਫੇਰ ਚਲੇ ਜਾਂਦੇ ਆ। ਤਾਂ ਉਸ ਵੇਲੇ ਦੇ ਨਾਲ ਫਿਰ ਸਿੱਖਾਂ ਨੇ ਫੈਸਲਾ ਕੀਤਾ ਵੀ ਜਿਹੜਾ ਤਿੰਨ ਸੌ Sikh ਰਹਿ ਗਿਆ ਇਹ ਬਾਹਰ ਨਿਕਲੇਗਾ, ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦ ਸ਼ਹੀਦ ਹੋ ਜਾਵੇਗਾ, ਸ਼ਹੀਦੀ ਪ੍ਰਾਪਤ ਕਰ ਜਾਏਗਾ। ਪਰ ਕਿਹਾ ਜਾਂਦਾ ਕਿ ਇੱਕ Sikh ਜਿਹੜਾ ਆਪਣਾ ਭੇਸ ਬਦਲ ਕੇ ਬਾਹਰ ਆਉਂਦਾ ਹੈ ਦੀਨਾ ਬੇਗ ਦੀ ਸੂਹ ਕੱਢਣ ਵਾਸਤੇ। ਜਦੋਂ ਬਾਹਰ ਆਉਂਦਾ ਤੇ ਉਹ ਸਰਦਾਰ ਜੱਸਾ ਸਿੰਘ ਜੀ ਨੂੰ, ਈਚੋ ਗਿੱਲ ਵਾਲਿਆਂ ਨੂੰ ਪਹਿਚਾਣ ਲੈਂਦਾ ਹੈ। ਜਦੋਂ ਪਹਿਚਾਣਦਾ ਤੇ ਉਹ Sikh ਮਿਹਣਾ ਦੇ ਕੇ ਕਹਿੰਦਾ ਹੈ ਕਿ ਅੱਛਾ ਤੁਸੀਂ ਉਹ ਜਿਹੜੇ ਰਾਮ ਰੌਣੀ ਵਿੱਚ ਬੈਠੇ ਸਿੱਖਾਂ ਨੂੰ ਕਤਲ ਕਰਨ ਤੇ ਤੁਲੇ ਹੋਏ ਹੋ। ਤਾਂ ਇਹ ਗੱਲ ਜੱਸਾ ਸਿੰਘ ਦੇ ਮਨ ਦੇ ਉੱਪਰ ਬੜੀ ਸੱਟ ਲਾਉਂਦੀ ਹੈ। ਸਰਦਾਰ ਜੱਸਾ ਸਿੰਘ ਜੀ ਨੇ ਉਸ ਵੇਲੇ ਦੇ ਨਾਲ ਚਿੱਠੀ ਲਿਖੀ, ਚਿੱਠੀ ਲਿਖ ਕੇ ਤੀਰ ਦੇ ਰਾਹੀਂ ਕਿਲ੍ਹੇ ਦੇ ਅੰਦਰ ਭੇਜੀ ਕਿ ਜੇ ਪੰਥ ਮੇਰੀਆਂ ਪਿਛਲੀਆਂ ਗਲਤੀਆਂ ਨੂੰ ਮਾਫ ਕਰ ਦੇ ਤਾਂ ਮੈਂ ਪੰਥ ਦੇ ਵਿੱਚ ਸ਼ਾਮਲ ਹੋਣ ਵਾਸਤੇ ਤਿਆਰ ਹਾਂ। ਤਾਂ ਉਸ ਵੇਲੇ ਗੁਰੂ ਕੇ ਸਿੱਖਾਂ ਨੇ ਚਿੱਠੀ ਦਾ ਜਵਾਬ ਚਿੱਠੀ ਦੇ ਰਾਹੀਂ ਦਿੱਤਾ ਕਿ ਗੁਰੂ ਬੜਾ ਬਖਸ਼ਿੰਦ ਹੈ, ਜੇ ਤੁਸੀਂ Khalsa ਪੰਥ ਦੀ ਸ਼ਰਨ ਵਿੱਚ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ, ਤੁਹਾਡੀਆਂ ਪਿਛਲੀਆਂ ਸਾਰੀਆਂ ਭੁੱਲਾਂ ਖਤਮ। ਤਾਂ ਉਸ ਵੇਲੇ ਸਰਦਾਰ ਜੱਸਾ ਸਿੰਘ ਈਚੋਗਿੱਲ ਜਿਹੜੇ ਬਾਅਦ ਵਿੱਚ ਰਾਮਗੜ੍ਹੀਆ ਬਣਦੇ ਨੇ, ਉਹ ਆਪਣੇ ਸਾਥੀਆਂ ਸਮੇਤ, ਆਪਣੇ ਭਰਾਵਾਂ ਸਮੇਤ, ਆਪਣੀ ਫੌਜ ਸਮੇਤ ਰਾਮ ਰੌਣੀ ਦੇ ਕਿਲ੍ਹੇ ਵਿੱਚ ਜਾ ਕੇ ਦਾਖਲ ਹੋ ਜਾਂਦੇ ਹੈ। ਹੁਣ ਜਦੋਂ ਸਰਦਾਰ ਜੱਸਾ ਸਿੰਘ ਰਾਮ ਰੌਣੀ ਦੇ ਕਿਲ੍ਹੇ ਵਿੱਚ ਦਾਖਲ ਹੁੰਦੇ ਹੈ ਤਾਂ ਉਹਨਾਂ ਕੋਲ ਖਾਣ ਪੀਣ ਦੀਆਂ ਰਸਤਾਂ ਬਸਤਾਂ ਵੀ ਹੈਗੀਆਂ ਸੀ, ਜਿਹਦੇ ਕਰਕੇ ਸਿੱਖਾਂ ਨੂੰ ਹੋਰ ਵੀ ਹੌਸਲਾ ਮਿਲ ਜਾਂਦਾ ਹੈ, ਖਾਣ ਪੀਣ ਵਾਸਤੇ ਸਾਰਾ ਕੁਝ ਜਿਹੜਾ ਪ੍ਰਬੰਧ ਹੋ ਜਾਂਦਾ ਹੈ। ਹੁਣ ਸਿੱਖ ਮੁਕਾਬਲੇ ਵਾਸਤੇ ਹੋਰ ਵੀ ਤਿਆਰ ਹੋ ਜਾਂਦੇ ਹੈ। ਤਾਂ ਦੂਜੇ ਪਾਸੇ ਦੀਨਾ ਬੇਗ ਦੀ ਫੌਜ ਨੂੰ ਝਟਕਾ ਲੱਗਾ ਸੀ, ਕਿਉਂਕਿ ਉਹਨਾਂ ਦੇ ਵਿੱਚੋਂ ਸਰਦਾਰ ਜੱਸਾ ਸਿੰਘ ਛੱਡ ਕੇ ਚਲੇ ਗਏ। ਤਾਂ ਇੰਨਾ ਚਿਰ ਨੂੰ ਕੀ ਹੁੰਦਾ ਹੈ, ਇੰਨਾ ਚਿਰ ਨੂੰ ਸ਼ਾਹ ਨਵਾਜ਼ ਜਿਹੜਾ ਜ਼ਈਆ ਖਾਨ ਦਾ ਭਰਾ ਲੱਗਦਾ ਸੀ, ਸ਼ਾਹ ਨਵਾਜ਼ ਜਿਹੜਾ ਸੀ ਉਹ ਮੁਲਤਾਨ ਦੇ ਕਿਲ੍ਹੇ ਦੇ ਉੱਪਰ ਕਬਜ਼ਾ ਕਰਨ ਵਾਸਤੇ ਫੌਜ ਚੜ੍ਹਾ ਕੇ ਲੈ ਆਉਂਦਾ। ਤਾਂ ਦੂਜੇ ਪਾਸੇ ਅਹਿਮਦ ਸ਼ਾਹ ਅਬਦਾਲੀ ਦੇ ਆਉਣ ਦੀਆਂ ਖਬਰਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਉਸ ਵੇਲੇ ਮੀਰ ਮੰਨੂ ਤੇ ਉਹਦਾ ਇਹ ਫੌਜਦਾਰ ਅਦੀਨਾ ਬੇਗ ਉਹ ਕਸੂਤੇ ਫਸ ਜਾਂਦੇ ਕਿ ਹੁਣ ਕਰੀਏ ਕੀ। ਤਾਂ ਉਸ ਵੇਲੇ ਮੀਰ ਮੰਨੂ ਦਾ ਦੀਵਾਨ ਜਿਹੜਾ ਦੀਵਾਨ ਕੌੜਾ ਮੱਲ ਸੀ, ਉਹ ਜਿਹਨੂੰ ਸਿੱਖ ਜਿਹੜੇ ਆ ਉਹ ਦੀਵਾਨ ਮਿੱਠਾ ਮੱਲ ਵੀ ਕਿਹਾ ਕਰਦੇ ਸੀ, ਉਹ ਅੰਦਰੋਂ ਅੰਦਰੀ ਸਿੱਖ ਸੀ। ਉਹਨੇ ਮੀਰ ਮੰਨੂ ਨੂੰ ਕਿਹਾ ਕਿ ਤੇਰੇ ਸਾਹਮਣੇ ਬਹੁਤ ਸਾਰੀਆਂ ਮੁਸ਼ਕਲਾਂ ਖੜੀਆਂ, ਅਬਦਾਲੀ ਚੜ੍ਹ ਕੇ ਆ ਰਿਹਾ ਹੈ, ਇੱਧਰੋਂ ਸ਼ਾਹ ਨਵਾਜ਼ ਚੜ੍ਹ ਕੇ ਆ ਰਿਹਾ ਹੈ, ਤੇ ਇਸ ਵੇਲੇ ਤੈਨੂੰ ਸਿੱਖਾਂ ਦੇ ਨਾਲ ਸਮਝੌਤਾ ਕਰ ਲੈਣਾ ਚਾਹੀਦਾ। ਤਾਂ ਉਸ ਵੇਲੇ ਫਿਰ ਮੀਰ ਮੰਨੂ ਨੇ ਸਿੱਖਾਂ ਦੇ ਨਾਲ ਸਮਝੌਤਾ ਕੀਤਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਲੱਗਦੇ ਬਾਰਾਂ ਪਿੰਡਾਂ ਦਾ ਜੋ ਟੈਕਸ ਸੀ ਉਹ ਮਾਫ ਕਰ ਦਿੱਤਾ ਗਿਆ ਤੇ ਪੱਟੀ ਪਰਗਣੇ ਦਾ ਜੋ ਉਸ ਵੇਲੇ ਦੀ ਜਗੀਰ ਸੀ ਉਹ ਜਿਹੜੀ ਸਿੱਖਾਂ ਦੇ ਨਾਮ ਦੇ ਉੱਪਰ ਦੇ ਦਿੱਤੀ ਜਾਂਦੀ ਹੈ। ਅਦੀਨਾ ਬੇਗ ਜਿਹੜਾ ਵਾ ਉਹ ਰਾਮ ਰੌਣੀ ਦੇ ਕਿਲ੍ਹੇ ਨੂੰ ਕਿਲ੍ਹੇ ਦੇ ਪਏ ਪਏ ਹੋਏ ਘੇਰੇ ਨੂੰ ਜਿਹੜਾ ਉਹ ਚੁੱਕ ਲੈਂਦਾ ਹੈ, ਜਿਸ ਤੋਂ ਬਾਅਦ ਸਿੱਖ ਜਿਹੜੇ ਰਾਮ ਰੌਣੀ ਦੇ ਕਿਲ੍ਹੇ ਤੋਂ ਬਾਹਰ ਆ ਜਾਂਦੇ। ਐਵੇਂ ਕਰਕੇ ਰਾਮ ਰੌਣੀ ਦੇ ਕਿਲ੍ਹੇ ਦਾ ਘੇਰਾ ਜਿਹੜਾ ਖਤਮ ਹੋ ਜਾਂਦਾ, ਇਹ ਜੰਗ ਜਿਹੜਾ ਸਮਾਪਤ ਹੋ ਜਾਂਦਾ ਹੈ। ਤਾਂ ਇਸ ਤੋਂ ਬਾਅਦ ਜਗੀਰ ਮਿਲਣ ਕਰਕੇ ਸਿੱਖ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖੁੱਲ੍ਹੇਆਮ ਰਹਿਣਾ ਸ਼ੁਰੂ ਕਰ ਦਿੰਦੇ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰੌਣਕਾਂ ਲੱਗ ਜਾਂਦੀਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਰੋਜ਼ਾਨਾ ਲੰਗਰ ਜਿਹੜਾ ਚੱਲਣਾ ਸ਼ੁਰੂ ਹੋ ਜਾਂਦਾ ਹੈ। ਤਾਂ ਇਸੇ ਤੋਂ ਬਾਅਦ ਹੀ ਸਰਦਾਰ ਜੱਸਾ ਸਿੰਘ ਦੇ ਨਾਮ ਦੇ ਮਗਰ ਰਾਮਗੜ੍ਹੀਏ ਸ਼ਬਦ ਜਿਹੜਾ ਉਹ ਪ੍ਰਸਿੱਧ ਹੋ ਜਾਂਦਾ ਹੈ।